Wishav Warta ਦੇਖ ਰਹੇ ਹੋ ਤੁਸੀਂ, ਬਹੁਤ ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। ਨਸ਼ਿਆਂ ਦੇ ਖਿਲਾਫ Punjab ਪੁਲਿਸ ਦੀ ਕਾਰਵਾਈ ਲਗਾਤਾਰ ਜਾਰੀ ਹੈ ਤੇ ਹੁਣ ਲੁਧਿਆਣਾ ਦੇ ਅ, ਪਿੰਡ ਲਾਡੋਵਾਲ ਦੇ ਨਜ਼ਦੀਕ ਤਲਵੰਡੀ ਪਿੰਡ ਦੇ ਵਿੱਚ ਵੱਡੀ ਕਾਰਵਾਈ ਕੀਤੀ ਗਈ ਹੈ, ਜਿੱਥੇ ਨਸ਼ਾ ਦੇ ਇੱਕ ਬਦਨਾਮ ਤਸਕਰ ਦੇ ਖਿਲਾਫ ਪੁਲਿਸ ਨੇ ਵੱਡੀ ਕਾਰਵਾਈ ਕੀਤੀ ਹੈ। ਦਰਅਸਲ ਹੁਣ ਤੱਕ Punjab ਦੇ ਵਿੱਚ ਪੁਲਿਸ ਦੇ ਵੱਲੋਂ ਕਈ ਪ੍ਰਾਪਰਟੀਆਂ ਨੂੰ ਸੀਜ਼ ਕੀਤਾ ਜਾ ਚੁੱਕਾ ਹੈ, ਕਈ ਨਸ਼ਾ ਤਸਕਰਾਂ ਦੀਆਂ ਪ੍ਰਾਪਰਟੀਆਂ ਪੁਲਿਸ ਦੇ ਵੱਲੋਂ ਆਪਣੇ ਅ, ਅਧਿਕਾਰ 'ਚ ਲਈਆਂ ਗਈਆਂ, ਸੀਜ਼ ਕੀਤੀਆਂ ਗਈਆਂ ਤੇ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਗਈ। ਤੇ ਹੁਣ ਲੁਧਿਆਣਾ ਦੇ ਅ, ਲਾਡੋਵਾਲ ਨਜ਼ਦੀਕ ਤਲਵੰਡੀ ਪਿੰਡ ਦੇ ਵਿੱਚ ਅਲੱਗ ਤਰ੍ਹਾਂ ਦੀ ਕਾਰਵਾਈ ਪੁਲਿਸ ਦੇ ਵੱਲੋਂ ਅਮਲ ਦੇ ਵਿੱਚ ਲਿਆਂਦੀ ਗਈ ਹੈ। ਦਰਅਸਲ ਨਸ਼ੇ ਦੇ ਪੈਸੇ ਦੇ ਨਾਲ ਬਣਾਈ ਕੋਠੀ ਨੂੰ ਪੁਲਿਸ ਦੇ ਵੱਲੋਂ ਬੁਲਡੋਜ਼ਰ ਚਲਾ ਕੇ ਢਹਿ ਢੇਰੀ ਕੀਤਾ ਗਿਆ। ਇਹ ਤਸਵੀਰਾਂ ਸਾਹਮਣੇ ਆਈਆਂ ਨੇ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਨਸ਼ੇ ਦੇ ਨਾਲ ਬਣਾਈ ਗਈ ਇਸ ਪ੍ਰਾਪਰਟੀ ਦੇ ਉੱਤੇ ਪੀਲਾ ਪੰਜਾ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਚਲਾਇਆ ਗਿਆ ਤੇ ਸਖਤ ਮੈਸੇਜ ਕਿਤੇ ਨਾ ਕਿਤੇ Punjab ਪੁਲਿਸ ਦਿੰਦੀ ਹੋਈ ਨਜ਼ਰ ਆ ਰਹੀ ਹੈ ਕਿ ਜੇਕਰ Punjab ਦੇ ਵਿੱਚ ਨਸ਼ੇ ਵਰਗੇ ਜਿਹੜੇ ਧੰਦੇ ਕੀਤੇ ਗਏ, ਨਸ਼ੇ ਵੇਚੇ ਗਏ, ਤਾਂ ਅਜਿਹੇ ਧੰਦੇ ਕਰਨ ਵਾਲੇ ਤਸਕਰਾਂ ਦੇ ਖਿਲਾਫ ਇਸੇ ਤਰ੍ਹਾਂ ਹੀ ਕਾਰਵਾਈ ਕੀਤੀ ਜਾਵੇਗੀ, ਉਹਨਾਂ ਦਾ ਅੰਜਾਮ ਬੁਰਾ ਹੋਵੇਗਾ। ਤਸਵੀਰਾਂ 'ਚ ਤੁਸੀਂ ਸਾਫ਼ ਤੌਰ ਤੇ ਦੇਖ ਸਕਦੇ ਹੋ ਤੇ ਇਸ ਪੂਰੇ ਮਾਮਲੇ ਬਾਰੇ ਪੁਲਿਸ ਅਧਿਕਾਰੀਆਂ ਵੱਲੋਂ ਵੀ ਜਾਣਕਾਰੀ ਦਿੱਤੀ ਗਈ ਹੈ। ਆਓ ਦ- ਦੇਖਦੇ ਹਾਂ ਕਿ ਇਸ ਕਾਰਵਾਈ ਦੇ ਬਾਰੇ ਪੁਲਿਸ ਅਧਿਕਾਰੀਆਂ ਵੱਲੋਂ ਕੀ ਜਾਣਕਾਰੀ ਦਿੱਤੀ ਗਈ ਹੈ।
ਇਹ ਜਿਹੜੀ ਕਾਰਵਾਈ ਹੈਗੀ ਹੈ, ਜਿਹੜੇ ਡਰੱਗਸ ਦੇ ਅਗੇਂਸਟ ਜਿਹੜੀ ਕੈਂਪੇਨਿੰਗ ਚੱਲ ਰਹੀ ਹੈ ਪੂਰੇ Punjab 'ਚ, ਉਹਦਾ ਇੱਕ ਪਾਰਟ ਹੈਗਾ। ਐਂਡ ਜਿਹੜਾ ਤਲਵੰਡੀ ਅ, ਪਿੰਡ ਹੈਗਾ ਲਾਡੋਵਾਲ ਪੁਲਿਸ ਸਟੇਸ਼ਨ ਮੇ, ਉੱਥੇ ਸੋਨੂ ਨਾਮ ਦਾ ਇੱਕ ਬੰਦਾ ਹੈਗਾ ਔਰ ਉਹ ਉਹ- ਉਹਦੀ ਪੂਰੀ ਫੈਮਿਲੀ ਕਾਫੀ ਪਿਛਲੇ ਕਾਫੀ ਕਈ ਸਾਲਾਂ ਤੋਂ ਡਰੱਗਸ 'ਚ ਇਨਵੋਲਵਡ ਹੈਗੀ ਹੈ ਤੇ ਉਹਨਾਂ ਦੇ ਅਸੀਂ ਅ, ਕਾਫੀ ਟਾਈਮ ਪਹਿਲਾਂ ਉਹਨਾਂ ਦੀ ਪ੍ਰਾਪਰਟੀ ਵੀ ਫਰੀਜ਼ ਕਰਾਈ ਸੀ, ਜਿਹੜਾ ਕੱਲ ਅਸੀਂ ਪੁਲਿਸ ਨੇ ਜਾਂ ਕਾਰਪੋਰੇਸ਼ਨ ਕਮਿਸ਼ਨਰ ਦੇ ਨਾਲ ਮਿਲ ਕੇ, ਸਿਵਲ ਪ੍ਰਸ਼ਾਸਨ ਦਾ ਨਾਲ ਮਿਲ ਕੇ ਐਕਸ਼ਨ ਲਿਆ ਹੈ, ਜਿਨ੍ਹਾਂ ਨੇ ਵੀ। ਔਰ ਮੈਂ ਉਹ ਅਕੇਲਾ ਮਤਲਬ ਇਹ- ਇਹੀ ਅਕਿਊਜ਼ ਨਹੀਂ ਹੈਗਾ, ਬਾਕੀਆਂ ਦੇ ਵੀ ਅਸੀਂ ਕਾਫੀ ਪ੍ਰਾਪਰਟੀ ਜਿਹੜੀ ਇਲੀਗਲ ਪ੍ਰਾਪਰਟੀ ਆਇਡੈਂਟੀਫਾਈ ਕੀਤੀ ਹੈ, ਉਹਨਾਂ ਤੇ ਵੀ ਅਸੀਂ ਕਾਰਵਾਈ ਕਰਾਂਗੇ। ਜਿਹੜੀ ਇਹਨਾਂ ਨੇ ਇੱਕ ਉੱਥੇ ਇਲੀਗਲ ਕੰਸਟਰਕਸ਼ਨ ਕੀਤੀ ਹੋਈ ਸੀਗੀ, ਉਹ ਜਿਹੜੀ ਐਜ਼ ਪਰ ਪ੍ਰੋਸੀਜਰ ਅਸੀਂ ਉੱਥੇ ਡਿਮੋਲਿਸ਼ ਕਰਵਾਈ ਹੈ with the help of civil ਪ੍ਰਸ਼ਾਸਨ।
ਸਰ, ਡਰੱਗ ਐਡਿਕਟ ਜਿਹੜਾ ਹੈ ਅਕਿਊਜ਼ਡ ਹੈ, ਇਹ ਸਰ ਜੇਲ੍ਹ 'ਚ ਹੈ ਸਰ ਜਾਂ ਬਾਹਰ ਹੈ ਸਰ?
ਨਹੀਂ, ਇਹ ਵਾਂਟਡ ਹੈਗਾ, ਇਹ ਦੌੜਿਆ ਹੋਇਆ ਕਾਫੀ ਟਾਈਮ ਤੋਂ। ਪਿਛਲੇ ਟਾਈਮ ਇਹਦੇ 'ਤੇ ਐਫ ਆਈ ਆਰ ਰਜਿਸਟਰਡ ਹੋਏਗੀ, ਬਟ ਇਹਨਾਂ ਦੇ ਫਾਦਰ ਤੇ ਵੀ ਐਫ ਆਈ ਆਰ ਸੀਗੀ ਤੇ ਫੈਮਿਲੀ ਦੇ ਕਾਫੀ ਮੈਂਬਰ ਹੈਗੇ, ਉਹਨਾਂ ਦੇ ਸਾਰਿਆਂ ਤੇ ਐਫ ਆਈ ਆਰ ਹੈਗੀ ਹੈ। ਇਹ ਹੈਬਚੁਅਲ ਕ੍ਰਿਮੀਨਲ ਹੈਗੇ ਹੈ। Thank you sir.